ਸਤਿ ਸ਼੍ਰੀ ਅਕਾਲ ਦੋਸਤੋ, ਸਤਾਰਾਂ ਮਈ ਵੀਹ ਸੌ ਪੱਚੀ ਦਿਨ ਸ਼ਨੀਵਾਰ ਤੇ ਇੱਕ ਨਵੇਂ ਬਲੌਗ ਤੁਹਾਡਾ ਸਵਾਗਤ ਹੈ। ਅੱਜ ਸਾਡਾ ਭਰਾ ਸੁਖਵਿੰਦਰ ਸਿੰਘ ਸੁੱਖੀ ਬਤੌਰ ਡੀਪੀ ਮਾਸਟਰ ਰੈਲ ਮਾਜਰੇ ਸਾਡੇ ਕੋਲ ਪ੍ਰਮੋਟ ਹੋ ਕੇ ਗਏ ਹੈ। ਡੇਢ ਦੋ ਸਾਲ ਸਾਡੇ ਕੋਲ ਰਹੇ ਹੈ ਤੇ ਬਹੁਤ ਹੀ ਉਹ ਯਾਦਗਾਰੀ ਸਮਾਂ ਸੀਗਾ ਤੇ ਅੱਜ ਸਾਡੀ ਸਾਰੀ ਟੀਮ ਬੈਠੀ ਹੈ। ਇਸ ਮੌਕੇ ਸਾਡੇ ਤੁਸੀਂ ਪਹਿਲੇ ਬਲੌਗ 'ਚ ਵੀ ਦੇਖਦੇ ਆ, ਸਾਡੇ ਬਹੁਤ ਹੀ ਅਜ਼ੀਜ਼ ਦੋਸਤ, ਵੱਡੇ ਭਰਾ ਜਗਤਾਰ ਸਿੰਘ ਫਿਰੋਜ਼ਪੁਰ, ਜਿਹੜੇ ਕਿ ਬਹੁਤ ਹੀ ਵਧੀਆ ਗੀਤਕਾਰ ਵੀ ਹੈ ਤੇ ਬਹੁਤ ਹੀ ਵਧੀਆ ਸਿੰਗਰ ਵੀ ਹੈ। ਸੋ ਅਗਲਾ ਗੱਲਬਾਤ ਤੁਸੀਂ ਆਪਦੇ ਬਲੌਗ ਦੇਖੋਗੇ।
ਉਹ ਲੱਭਦਾ ਫਿਰਦਾ ਗਿਣੀ ਨਿਮਾਣਾ, ਲੱਭਦਾ ਨਹੀਂ ਕੋਈ ਉਹਨੂੰ ਟਿਕਾਣਾ। ਉਹ ਰੁਲਦਾ ਫਿਰਦਾ ਗਿਣੀ ਨਿਮਾਣਾ, ਲੱਭਦਾ ਨਹੀਂ ਕੋਈ ਉਹਨੂੰ ਟਿਕਾਣਾ। ਜਿਉਂਦਾ ਏ ਬਸ ਯਾਰਾਂ ਕਰਕੇ, ਵੇਖੀ ਦੁਨੀਆ ਕਿਸਨੇ ਮਰ ਕੇ। ਉਹ ਯਾਰਾਂ ਨਾਲ ਬਹਾਰਾਂ ਹੁੰਦੀਆਂ, ਹੋ ਯਾਰਾਂ ਨਾਲ ਬਹਾਰਾਂ ਹੁੰਦੀਆਂ, ਜਿੱਥੇ ਹੜ੍ਹ ਪਿਆਰਾਂ ਦੇ ਵਗਦੇ ਨੇ। ਹਾਏ ਯਾਰ ਪਵਿੱਤਰ ਰੂਹਾਂ ਦੇ ਨਾਲ ਮੇਲੇ ਜੱਗ ਤੇ ਚੰਗੇ ਲੱਗਦੇ ਨੇ। ਸੋਹਣੇ ਸੋਹਣੇ ਵੀਰਾਂ ਦੇ ਨਾਲ ਮੇਲੇ ਜੱਗ ਦੇ ਚੰਗੇ ਲੱਗਦੇ ਨੇ।
ਫਿਰ ਦਿਲ ਦਿਲ ਨਾ ਕਿਸੇ ਨਾਲ ਲਾਉਂਦਾ। ਬਲਿਹਾਰੇ ਜਾਵਾਂ ਕਾਦਰ ਦੇ ਮੈਂ, ਜਿਹੜਾ ਕੁਦਰਤ ਦੇ ਰੂਪ ਬਣਾਉਂਦਾ। ਜਿਹਨੂੰ ਦੇਖ ਕੇ ਦਿਲ ਮਹਿਕ ਉਠੇ, ਅਮਨ ਉਸ ਬਾਹਾਂ ਵਿੱਚ ਸਕੂਨ ਹੈ ਚਾਹੁੰਦਾ। ਬਸ।
Over to Jagtar Singh ji.
ਅੱਜ ਮਹਿਫਲ ਪੂਰੀ ਸਜ ਗਈ ਆ, ਅੱਜ ਮਹਿਫਲ ਪੂਰੀ ਸਜ ਗਈ ਆ, ਕੋਈ ਖੁਸ਼ੀ ਸਪੈਸ਼ਲ ਲੱਗਦੀ ਆ। ਪੂਰਾ ਮਿੱਤਰਾਂ ਵਿੱਚ ਉਤਸ਼ਾਹ ਦਿਸਦਾ, ਛਾਇਆ ਗੂੜਾ ਮੁਖ ਤੇ ਚਾਅ ਦਿਸਦਾ। ਇਹ ਦਿਨ ਭਾਗਾਂ ਨਾਲ ਇੱਥੇ ਆਉਂਦੇ, ਹੋ ਇਹ ਦਿਨ ਭਾਗਾਂ ਨਾਲ ਇੱਥੇ ਆਉਂਦੇ, ਜਦ ਜਸ਼ਨ ਮਾਮਲੇ ਮਗਦੇ ਨੇ। ਯਾਰ ਪਵਿੱਤਰ ਰੂਹਾਂ ਦੇ ਨਾਲ ਮੇਲੇ ਜੱਗ ਤੇ ਚੰਗੇ ਲੱਗਦੇ ਨੇ। ਉਹ ਸੋਹਣੇ ਸੋਹਣੇ ਵੀਰਾਂ ਦੇ ਨਾਲ ਮੇਲੇ ਜੱਗ ਦੇ ਚੰਗੇ ਲੱਗਦੇ ਨੇ। ਉਹ ਵਿੱਚ ਉਲਝਣਾ ਹਰ ਕੋਈ ਬੰਦਾ, ਸਮਾਂ ਮਸਾਂ ਉਹਨੂੰ ਆਉਂਦਾ ਚੰਗਾ। ਵਿੱਚ ਉਲਝਣਾ ਹਰ ਕੋਈ ਬੰਦਾ, ਸਮਾਂ ਮਸਾਂ ਉਹਨੂੰ ਆਉਂਦਾ ਚੰਗਾ। ਮੱਥੇ ਰਗੜਦਾ ਨਾਮ ਤੇ ਆਵੇ, ਫਿਰ ਵੀ ਨਾ ਫਿਰ ਵੀ ਨਾ ਚਾਹ ਦਰ ਤੇ ਆਵੇ। ਆ ਜਾਵਣ ਜਦ ਦਰ ਤੇ ਖੁਸ਼ੀਆਂ, ਆ ਜਾਵਣ ਜਦ ਦਰ ਤੇ ਖੁਸ਼ੀਆਂ, ਫਿਰ ਲਾਟ ਵਾਂਗਰਾਂ ਮੱਚਦੇ ਨੇ। ਉਹ ਯਾਰ ਪਵਿੱਤਰ ਰੂਹਾਂ ਦੇ ਨਾਲ ਮੇਲੇ ਜੱਗ ਤੇ ਚੰਗੇ ਲੱਗਦੇ ਨੇ। ਸੋਹਣੇ ਸੋਹਣੇ ਵੀਰਾਂ ਦੇ ਨਾਲ ਮੇਲੇ ਜੱਗ ਤੇ ਚੰਗੇ ਲੱਗਦੇ ਨੇ। ਉਹ ਖਾਣ ਪੀਣ ਦਾ ਬਣੇ ਬਹਾਨਾ, ਪਰ ਸਾਂਝਾ ਕਰਦੇ ਸੱਜਣ ਜਮਾਨਾ। ਖਾਣ ਪੀਣ ਦਾ ਬਣੇ ਬਹਾਨਾ, ਪਰ ਸਾਂਝਾ ਕਰਦੇ ਸੱਜਣ ਜਮਾਨਾ। ਮਨ ਦੇ ਇੱਕ ਇੱਕ ਭੇਤ ਨੂੰ ਖੋਲੇ, ਜਦ ਗਹਿਰਾਈ ਦਿਲ ਦੀ ਚੋਂ ਬੋਲੇ। ਕੌਣ ਜਾਣੇ ਇਹ ਇੱਕ ਮਿੱਕ ਜਿੰਦਾ, ਹੋ ਹੋ ਕੌਣ ਜਾਣੇ ਇਹ ਇੱਕ ਮਿੱਕ ਜਿੰਦਾ, ਜਿਹਦੇ ਸਾਹ ਸਾਂਝੇ ਰਗ ਰਗ ਦੇ ਨੇ। ਹਜ਼ਾਰ ਪਵਿੱਤਰ ਰੂਹਾਂ ਦੇ ਨਾਲ ਮੇਲੇ ਜੱਗ ਤੇ ਚੰਗੇ ਲੱਗਦੇ ਨੇ। ਆਵਣ ਖੁਸ਼ੀਆਂ ਹਰ ਇੱਕ ਵੇੜੇ, ਹੱਸਦੇ ਵਸਦੇ ਰਹਿਣ ਵੇ ਖੇੜੇ। ਆਵਣ ਖੁਸ਼ੀਆਂ ਹਰ ਇੱਕ ਵੇੜੇ, ਹੱਸਦੇ ਵਸਦੇ ਰਹਿਣ ਵੇ ਖੇੜੇ। ਯਾਰਾਂ ਦਾ ਤੁਸੀਂ ਬਣ ਕੇ ਗਹਿਣਾ, ਵਿੱਚ ਦਿਲਾਂ ਦੇ ਵਸਦੇ ਰਹਿਣਾ। ਨੱਚੀਏ ਗਾਈਏ ਖੁਸ਼ੀ ਮਨਾਈਏ, ਹੋ ਹੋ ਹੋ, ਨੱਚੀਏ ਗਾਈਏ ਖੁਸ਼ੀ ਮਨਾਈਏ, ਇਹ ਰਲ ਮਿਲ ਕੇ ਹੀ ਪਲ ਫੱਬਦੇ ਨੇ। ਯਾਰ ਪਵਿੱਤਰ ਰੂਹਾਂ ਦੇ ਨਾਲ ਮੇਲੇ ਜੱਗ ਤੇ ਚੰਗੇ ਲੱਗਦੇ ਨੇ। ਐ ਸੋਹਣੇ ਸੋਹਣੇ ਵੀਰਾਂ ਦੇ ਨਾਲ ਮੇਲੇ ਜੱਗ ਤੇ ਚੰਗੇ ਲੱਗਦੇ ਨੇ। ਉਹ ਵਿੱਚ ਉਲਝਣਾ ਹਰ ਕੋਈ ਬੰਦਾ, ਸਮਾਂ ਮਸਾਂ ਉਹਨੂੰ ਆਉਂਦਾ ਚੰਗਾ। ਵਿੱਚ ਉਲਝਣਾ ਹਰ ਕੋਈ ਬੰਦਾ, ਸਮਾਂ ਮਸਾਂ ਉਹਨੂੰ ਆਉਂਦਾ ਚੰਗਾ। ਅੰਤ ਹੋਣਾ ਅੱਜ ਮਜ਼ਾਕ ਦਾ, ਅੰਤ ਹੋਣਾ ਅੱਜ ਮਜ਼ਾਕ ਦਾ, ਪਊ ਫਰਕ ਬੜਾ ਗੱਲਬਾਤ ਦਾ। ਅੰਤ ਹੋਣਾ ਅੱਜ ਮਜ਼ਾਕ ਦਾ, ਪਊ ਫਰਕ ਬੜਾ ਗੱਲਬਾਤ ਦਾ। ਹੁਣ ਖੂਬ ਨਜ਼ਾਰਾ ਲੈਣਾ ਏ ਪਦ ਉੱਨਤੀ ਵਾਲੀ ਸੁਗਾਤ ਦਾ। ਮਨ ਨੀਵਾਂ ਰੱਖੀ ਤੂੰ ਰੱਬਾ, ਮਨ ਨੀਵਾਂ ਰੱਖੀ ਤੂੰ ਰੱਬਾ, ਗੱਲ ਹਰ ਇੱਕ ਰਹੀਏ ਸਹਿੰਦੇ, ਹੋਰ ਲੈਣਾ ਕੀ ਸੱਜਣਾ।
ਹੋਰ ਲੈਣਾ ਕੀ ਸੱਜਣਾ ਵੇ ਸੋਹਣੇ, ਗਲਵੱਕੜੀ ਵਿੱਚ ਲੈਂਦੇ। ਹੋਰ ਲੈਣਾ ਕੀ ਸੱਜਣਾ ਵੇ ਸੋਹਣੇ, ਗਲਵੱਕੜੀ ਵਿੱਚ ਲੈਂਦੇ। ਪੀਟੀ ਤੋਂ ਡੀਪੀ ਬਣ ਗਏ ਵੇ, ਪੀਟੀ ਤੋਂ ਡੀਪੀ ਬਣ ਗਏ ਵੇ, ਪੀਟੀ ਤੋਂ ਡੀਪੀ ਬਣ ਗਏ ਵੇ, ਪਰ ਇੱਕ ਹੀ ਮਾਲਾ ਦੇ ਅਸੀਂ ਮਣਕੇ ਵੇ।
ਵਾਹ ਜੀ ਵਾਹ।
ਪੀਟੀ ਤੋਂ ਡੀਪੀ ਬਣ ਗਏ ਵੇ, ਪਰ ਇੱਕ ਹੀ ਮਾਲਾ ਦੇ ਅਸੀਂ ਮਣਕੇ ਵੇ। ਸਾਨੂੰ ਬੜਾ ਸਹਾਰਾ ਯਾਰਾਂ ਦਾ, ਤਾਈਓ ਜਿਉਂਦੇ ਆਂ ਹਿੱਕ ਤਣ ਕੇ ਵੇ। ਸਾਨੂੰ ਬੜਾ ਸਹਾਰਾ ਯਾਰਾਂ ਦਾ, ਤਾਈਓ ਜਿਉਂਦੇ ਆਂ ਹਿੱਕ ਤਣ ਕੇ ਵੇ। ਛੋਟਾ ਟੇਬਲ ਲੈ ਲਈਦਾ, ਜਦ ਹੀਰਾ ਕਹਿੰਦਾ ਛੋਟੇ ਟੇਬਲ ਬੈਠ ਜੇ, ਛੋਟਾ ਟੇਬਲ ਲੈ ਲਈਦਾ, ਵੱਡੇ ਖਾਤਰ ਨਾ ਵੇਖੈਂਦੇ। ਹੋਰ ਲੈਣਾ ਕੀ ਸੱਜਣਾ,
ਓਏ ਹੋਏ ਹੋਏ,
ਹੋਰ ਲੈਣਾ ਕੀ ਸੱਜਣਾ, ਹੋਰ ਲੈਣਾ ਕੀ ਸੱਜਣਾ ਵੇ ਸੋਹਣੇ, ਗਲਵੱਕੜੀ ਵਿੱਚ ਲੈਂਦੇ। ਸਾਨੂੰ ਮਾਣ ਬੜਾ ਸੱਜਣਾ, ਸਾਨੂੰ ਮਾਣ ਬੜਾ ਸੱਜਣਾ ਵੇ, ਉਹਦੀ ਰਜਾ ਚ ਰਾਜੀ ਰਹਿੰਦੇ। ਸਾਨੂੰ ਮਾਣ ਬੜਾ ਸੱਜਣਾ ਵੇ, ਉਹਦੀ ਰਜਾ ਚ ਰਾਜੀ ਰਹਿੰਦੇ। ਸਾਨੂੰ ਛੋਟੇ ਮਾਸਟਰ ਕਹਿ ਕੇ ਵੇ, ਸਾਨੂੰ ਛੋਟੇ ਮਾਸਟਰ ਕਹਿ ਕੇ ਵੇ, ਅਸੀਂ ਨੀਵੇਂ ਉਹ ਉੱਚੇ ਬਹਿ ਕੇ ਵੇ। ਸਾਨੂੰ ਛੋਟੇ ਮਾਸਟਰ ਕਹਿ ਕੇ ਵੇ, ਅਸੀਂ ਨੀਵੇਂ ਉਹ ਉੱਚੇ ਬਹਿ ਕੇ ਵੇ। ਹੱਸ ਤੁਸ ਕੇ ਵਕਤ ਲੰਘਾ ਲਈਦਾ, ਹੱਸ ਤੁਸ ਕੇ ਵਕਤ ਲੰਘਾ ਲਈਦਾ, ਕੀ ਜਾਣਾ ਇੱਥੋਂ ਲੈ ਕੇ ਵੇ। ਬੁਰਾ ਲੱਗਿਆ ਨਹੀਂ ਮਿੱਤਰੋ, ਬੁਰਾ ਲੱਗਦਾ ਨਹੀਂ ਮਿੱਤਰੋ, ਬੁਰਾ ਲੱਗਦਾ ਨਹੀਂ ਮਿੱਤਰੋ, ਯਾਰ ਢਾਉਂਦੇ ਨਾ ਕਦੇ ਢਹਿੰਦੇ। ਹੋਰ ਲੈਣਾ ਕੀ ਸੱਜਣਾ, ਹੋਰ ਲੈਣਾ ਕੀ ਸੱਜਣਾ ਵੇ ਸੋਹਣੇ, ਗਲਵੱਕੜੀ ਵਿੱਚ ਲੈਂਦੇ। ਸਾਨੂੰ ਮਾਣ ਬੜਾ ਸੱਜਣੋ, ਸਾਨੂੰ ਮਾਣ ਬੜਾ ਸੱਜਣੋ ਵੇ, ਰਹਿੰਦੇ ਉਹਦੀ ਰਜਾ ਚ ਰਹਿੰਦੇ। ਨਿੱਘ ਹੈ ਗਿਰਨ ਨਿਮਾਣੇ ਦਾ, ਦੁੱਖ ਬਦਲੇ ਨਹੀਂ ਟਿਕਾਣੇ ਦਾ। ਦੁੱਖ ਨਹੀਂ ਲੱਗਿਆ ਇਹਨੂੰ।
ਵਾਹ ਜੀ ਵਾਹ।
ਮੈਨੂੰ ਨਿੱਘ ਹੈ ਗਿਰਨ ਨਿਮਾਣੇ ਦਾ, ਦੁੱਖ ਬਦਲੇ ਨਹੀਂ ਟਿਕਾਣੇ ਦਾ। ਕੁਝ ਦਿਨ ਪਿੱਛੋਂ ਸਭ ਮਿਲ ਲੈਂਦੇ, ਕੁਝ ਦਿਨਾਂ ਪਿੱਛੋਂ ਸਭ ਮਿਲ ਲੈਂਦੇ, ਇਹ ਫਲ ਹੈ ਪਿਆਰ ਕਮਾਉਣੇ ਦਾ।
ਇੱਥੇ ਹੀ ਆ, ਫੌਜੀ ਰੱਖੀ, ਮੈਂ ਜਾਣਾ ਵੀ।
ਹਾੜਾ ਨਜ਼ਰ ਨਾ ਲੱਗ ਜਾਵੇ, ਹਾੜਾ ਨਜ਼ਰ ਨਾ ਲੱਗ ਜਾਵੇ, ਆਪਾਂ ਮਿਲ ਕੇ ਸਭ ਜਦ ਬਹਿੰਦੇ। ਹੋਰ ਲੈਣਾ ਕੀ ਸੱਜਣਾ, ਹੋਰ ਲੈਣਾ ਕੀ ਸੱਜਣਾ, ਹੋਰ ਲੈਣਾ ਕੀ ਸੱਜਣਾ ਵੇ ਸੋਹਣੇ, ਗਲਵੱਕੜੀ ਵਿੱਚ ਲੈਂਦੇ।
ਵਾਹ ਜੀ ਵਾਹ।
ਮੈਨੂੰ ਮਾਣ ਬੜਾ ਸੱਜਣਾ ਵੇ ਸੋਹਣੇ, ਗਲਵੱਕੜੀ ਵਿੱਚ ਲੈਂਦੇ। ਮੈਨੂੰ ਮਾਣ ਬੜਾ ਸੱਜਣਾ ਵੇ ਸੋਹਣੇ, ਗਲਵੱਕੜੀ ਵਿੱਚ ਲੈਂਦੇ। ਸੋਹਣੇ ਗਲ।